ਕਿਸਾਨੀ ਅੰਦੋਲਨ, ਬੀਇੰਗ ਕਿਸਾਨ, ਮੈਂ ਕਹਿਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ। ਇੱਕ ਕਿਸਾਨ ਹੋਣ ਦੇ ਨਾਤੇ ਬਹੁਤ ਮਾੜਾ ਹਾਲ ਹੈ ਸਾਡੀ ਕਿਸਾਨੀ ਦਾ। ਹਰ ਕਿਸਾਨ ਕਰਜ਼ੇ 'ਚ ਡੁੱਬਿਆ। ਕਿਸਾਨ ਵੀਰਾਂ ਨੂੰ ਵੀ ਮੇਰੀ ਅਪੀਲ ਹੈ, ਬੇਨਤੀ ਹੈ ਸਨਿਮਰ ਕਿ ਸਹਿਜ ਨਾਲ ਚੱਲੋ, ਸਹਿਜ ਨਾਲ ਗੱਲ ਬੈਠ ਕੇ ਮੁੱਕ ਸਕਦੀ ਹੈ। ਕਿਸਾਨੀ ਅੰਦੋਲਨ, ਬੀਇੰਗ ਕਿਸਾਨ, ਮੈਂ ਕਹਿਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ। ਕਿਸਾਨੀ ਇੱਕ ਕਿਸਾਨ ਹੋਣ ਦੇ ਨਾਤੇ ਬਹੁਤ ਮਾੜਾ ਹਾਲ ਹੈ ਸਾਡੀ ਕਿਸਾਨੀ ਦਾ। ਹਰ ਕਿਸਾਨ ਕਰਜ਼ੇ 'ਚ ਡੁੱਬਿਆ, ਕੁਛ ਆਪ ਦੇ ਕਾਰਨਾਂ ਕਰਕੇ, ਕੁਛ ਸਰਕਾਰ ਦੀਆਂ ਨੀਤੀਆਂ ਕਰਕੇ। ਸੋ ਜ਼ਰੂਰ ਕਿਸਾਨਾਂ ਨੂੰ ਸੁਣਨਾ ਚਾਹੀਦਾ, ਕਿਸਾਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ ਗੌਰਮੈਂਟ ਨੂੰ, ਪੰਜਾਬ ਗੌਰਮੈਂਟ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ। ਜਿਹੜੇ ਵੀ ਹੱਲ ਨੇ, ਮਸਲੇ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ। ਐਮਐਸਪੀ ਮੇਰੇ ਮੁਤਾਬਕ ਛਿਆਨਵੇਂ ਪਰਸੈਂਟ ਸਾਡੇ ਕਣਕ ਤੇ ਝੋਨਾ ਲੱਗਦਾ ਪੰਜਾਬ 'ਚ, ਤੇ ਉਹਦੇ ਤੇ ਐਮਐਸਪੀ ਹੈ। ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਹੋ ਜਾਵੇ ਜਾਂ ਹੋਰ ਵੀ ਜਿੰਨੇ ਮਸਲੇ ਨੇ ਪੰਜਾਬ ਦੇ ਕਿਸਾਨਾਂ ਦੇ, ਉਹ ਹੱਲ ਹੋਣੇ ਚਾਹੀਦੇ ਨੇ। ਤੇ ਕਿਸਾਨ ਵੀਰਾਂ ਨੂੰ ਵੀ ਮੇਰੀ ਅਪੀਲ ਹੈ, ਬੇਨਤੀ ਹੈ ਸਨਿਮਰ ਕਿ ਸਹਿਜ ਨਾਲ ਚੱਲੋ, ਸਹਿਜ ਨਾਲ ਗੱਲ ਬੈਠ ਕੇ ਮੁੱਕ ਸਕਦੀ ਹੈ। ਕਿਸਾਨੀ ਅੰਦੋਲਨ, ਬੀਇੰਗ ਕਿਸਾਨ, ਮੈਂ ਕਹਿਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ। ਇੱਕ ਕਿਸਾਨ ਹੋਣ ਦੇ ਨਾਤੇ ਬਹੁਤ ਮਾੜਾ ਹਾਲ ਹੈ ਸਾਡੀ ਕਿਸਾਨੀ ਦਾ। ਹਰ ਕਿਸਾਨ ਕਰਜ਼ੇ 'ਚ ਡੁੱਬਿਆ। ਕਿਸਾਨ ਵੀਰਾਂ ਨੂੰ ਵੀ ਮੇਰੀ ਅਪੀਲ ਹੈ, ਬੇਨਤੀ ਹੈ ਸਨਿਮਰ ਕਿ ਸਹਿਜ ਨਾਲ ਚੱਲੋ, ਸਹਿਜ ਨਾਲ ਗੱਲ ਬੈਠ ਕੇ ਮੁੱਕ ਸਕਦੀ ਹੈ। ਕਿਸਾਨੀ ਅੰਦੋਲਨ, ਬੀਇੰਗ ਕਿਸਾਨ, ਮੈਂ ਕਹਿਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ। ਕਿਸਾਨੀ ਇੱਕ ਕਿਸਾਨ ਹੋਣ ਦੇ ਨਾਤੇ ਬਹੁਤ ਮਾੜਾ ਹਾਲ ਹੈ ਸਾਡੀ ਕਿਸਾਨੀ ਦਾ। ਹਰ ਕਿਸਾਨ ਕਰਜ਼ੇ 'ਚ ਡੁੱਬਿਆ, ਕੁਛ ਆਪ ਦੇ ਕਾਰਨਾਂ ਕਰਕੇ, ਕੁਛ ਸਰਕਾਰ ਦੀਆਂ ਨੀਤੀਆਂ ਕਰਕੇ। ਸੋ ਜ਼ਰੂਰ ਕਿਸਾਨਾਂ ਨੂੰ ਸੁਣਨਾ ਚਾਹੀਦਾ, ਕਿਸਾਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ ਗੌਰਮੈਂਟ ਨੂੰ, ਪੰਜਾਬ ਗੌਰਮੈਂਟ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ। ਜਿਹੜੇ ਵੀ ਹੱਲ ਨੇ, ਮਸਲੇ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ। ਐਮਐਸਪੀ ਮੇਰੇ ਮੁਤਾਬਕ ਛਿਆਨਵੇਂ ਪਰਸੈਂਟ ਸਾਡੇ ਕਣਕ ਤੇ ਝੋਨਾ ਲੱਗਦਾ ਪੰਜਾਬ 'ਚ, ਤੇ ਉਹਦੇ ਤੇ ਐਮਐਸਪੀ ਹੈ। ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਹੋ ਜਾਵੇ ਜਾਂ ਹੋਰ ਵੀ ਜਿੰਨੇ ਮਸਲੇ ਨੇ ਪੰਜਾਬ ਦੇ ਕਿਸਾਨਾਂ ਦੇ, ਉਹ ਹੱਲ ਹੋਣੇ ਚਾਹੀਦੇ ਨੇ। ਤੇ ਕਿਸਾਨ ਵੀਰਾਂ ਨੂੰ ਵੀ ਮੇਰੀ ਅਪੀਲ ਹੈ, ਬੇਨਤੀ ਹੈ ਸਨਿਮਰ ਕਿ ਸਹਿਜ ਨਾਲ ਚੱਲੋ, ਸਹਿਜ ਨਾਲ ਗੱਲ ਬੈਠ ਕੇ ਮੁੱਕ ਸਕਦੀ ਹੈ। ਕਿਸਾਨੀ ਅੰਦੋਲਨ, ਬੀਇੰਗ ਕਿਸਾਨ, ਮੈਂ ਕਹਿਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ। ਇੱਕ ਕਿਸਾਨ ਹੋਣ ਦੇ ਨਾਤੇ ਬਹੁਤ ਮਾੜਾ ਹਾਲ ਹੈ ਸਾਡੀ ਕਿਸਾਨੀ ਦਾ। ਹਰ ਕਿਸਾਨ ਕਰਜ਼ੇ 'ਚ ਡੁੱਬਿਆ। ਕਿਸਾਨ ਵੀਰਾਂ ਨੂੰ ਵੀ ਮੇਰੀ ਅਪੀਲ ਹੈ, ਬੇਨਤੀ ਹੈ ਸਨਿਮਰ ਕਿ ਸਹਿਜ ਨਾਲ ਚੱਲੋ, ਸਹਿਜ ਨਾਲ ਗੱਲ ਬੈਠ ਕੇ ਮੁੱਕ ਸਕਦੀ ਹੈ। ਕਿਸਾਨੀ ਅੰਦੋਲਨ, ਬੀਇੰਗ ਕਿਸਾਨ, ਮੈਂ ਕਹਿਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ। ਕਿਸਾਨੀ ਇੱਕ ਕਿਸਾਨ ਹੋਣ ਦੇ ਨਾਤੇ ਬਹੁਤ ਮਾੜਾ ਹਾਲ ਹੈ ਸਾਡੀ ਕਿਸਾਨੀ ਦਾ। ਹਰ ਕਿਸਾਨ ਕਰਜ਼ੇ 'ਚ ਡੁੱਬਿਆ, ਕੁਛ ਆਪ ਦੇ ਕਾਰਨਾਂ ਕਰਕੇ, ਕੁਝ ਸਰਕਾਰ ਦੀਆਂ ਨੀਤੀਆਂ ਕਰਕੇ। ਸੋ ਜ਼ਰੂਰ ਕਿਸਾਨਾਂ ਨੂੰ ਸੁਣਨਾ ਚਾਹੀਦਾ, ਕਿਸਾਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ ਗੌਰਮੈਂਟ ਨੂੰ, ਪੰਜਾਬ ਗੌਰਮੈਂਟ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ। ਜਿਹੜੇ ਵੀ ਹੱਲ ਨੇ, ਮਸਲੇ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ। ਐਮ ਐਸ ਪੀ ਮੇਰੇ ਮੁਤਾਬਕ ਛਿਆਨਵੇਂ ਪਰਸੈਂਟ ਸਾਡੇ ਕਣਕ ਤੇ ਝੋਨਾ ਲੱਗਦਾ ਪੰਜਾਬ 'ਚ ਤੇ ਉਹਦੇ ਤੇ ਐਮ ਐਸ ਪੀ ਹੈ। ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਹੋ ਜਾਵੇ ਜਾਂ ਹੋਰ ਵੀ ਜਿੰਨੇ ਮਸਲੇ ਨੇ ਪੰਜਾਬ ਦੇ ਕਿਸਾਨਾਂ ਦੇ, ਉਹ ਹੱਲ ਹੋਣੇ ਚਾਹੀਦੇ ਨੇ। ਤੇ ਕਿਸਾਨ ਵੀਰਾਂ ਨੂੰ ਵੀ ਮੇਰੀ ਅਪੀਲ ਹੈ, ਬੇਨਤੀ ਹੈ ਸਿਨੇਮਰ ਕਿ ਸਹਿਜ ਨਾਲ ਚੱਲੋ, ਸਹਿਜ ਨਾਲ ਗੱਲ ਬੈਠ ਕੇ ਮੁੱਕ ਸਕਦੀ ਹੈ।